ਘਣੀਆਂ ਫੁੱਟਬਾਲ ਕੱਪ ਦਾ ਚੱਲ ਰਿਹਾ ਜੀ ਦੂਸਰਾ ਦਿਨ ਤੇ ਦੂਸਰਾ ਮੈਚ ਚੱਲ ਰਿਹਾ, ਘਣੀਏ ਵਾਲਾ ਏ ਵਰਸਸ ਵਾੜਾ ਭਾਈਕਾ। ਪਹਿਲਾ ਮੈਚ ਜਿਹੜਾ ਹੋਇਆ ਸੀ ਜਿਹੜੇ ਇੱਕ ਵਾਸੇ ਫਰੀਦਕੋਟ, ਉਹ 'ਚ ਫਰੀਦਕੋਟ ਵਿਨਰ ਰਹੀ ਆ 2-1 ਨਾਲ। ਚੱਲ ਰਿਹਾ ਮੈਚ ਘਣੀਏ ਵਾਲਾ ਏ ਵਰਸਸ ਵਾੜਾ ਭਾਈਕਾ।
ਆ ਚਾਬੀ ਤੇਰੇ ਕੋਲ ਮੋਟਰਸਾਈਕਲ ਦੀ? ਦੇ ਦੇ ਉਹਨੂੰ।
ਮੈਂ ਤਾਂ ਸਲਾਹ ਤਾਂ ਫ੍ਰੀ ਉਹ ਤਾਂ ਹੁਣ ਪਟਾ ਕੇ ਭੈਣ ਚੋਦ ਦੁਬਾਰੀਆਂ ਲਵਾਉਣੀਆਂ।
ਨੱਪ ਲਾ, ਨੱਪ ਲਾ, ਨੱਪ ਲਾ, ਉਹਨੂੰ ਨੱਪ ਲਾ, ਨੱਪ ਲਾ।
ਓਏ ਨਾ ਨਾ, ਕੋਈ ਨਾ। ਸ਼ਾਬਾਸ਼ ਸ਼ਾਬਾਸ਼ ਗੁਰੂ। ਚੜ ਜਾ, ਜਾ, ਗੋਲ ਹੋ ਗਿਆ।
ਕੀਪਰ ਨੇ। ਲਓ ਜੀ, ਫਾਈਨਲ ਮੈਚ ਆ ਆਲ ਓਪਨ ਫੁੱਟਬਾਲ ਕੱਪ ਜਿਹੜਾ 7 ਸਾਈਡ ਚੱਲ ਰਿਹਾ। ਘਣੀਆਂ ਏ, ਘਣੀਏ ਵਾਲਾ ਏ ਤੇ ਘਣੀਏ ਵਾਲਾ ਬੀ।
ਬੁੱਟਰ ਸਾਹਿਬ ਬਾਈ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਹੋ। ਆਇਓ ਜੀ ਕਰਾਂ ਸੀਪੇ ਕੋਚ, ਸਨਮਾਨ ਕਰੋ ਟੀਮਾਂ ਨੂੰ, ਸੀਪੇ ਕੋਚ ਦਾ ਸਨਮਾਨ ਲੈ ਲਿਆ ਜੀ। ਹਾਂ, ਰਾਜੇ ਬਾਈ ਦਾ ਸਨਮਾਨ ਸੀ, ਰਾਜੇ ਬਾਈ, ਰਾਜੇ ਬਾਈ ਦਾ। ਇਹ 2 ਮਿੰਟ ਰੁਕੋ ਜੀ, ਆ ਗਏ 2 ਮਿੰਟ ਦਾ ਫੋਟੋ ਫੋਟੋ ਲਵਾ ਤੁਹਾਡਾ ਸਨਮਾਨ ਦਾ। ਧੰਨਵਾਦ।
ਲਓ ਜੀ, ਆਲ ਓਪਨ ਜਿਹੜਾ ਮੈਚ ਚੱਲ ਰਿਹਾ ਸੀਗਾ,
ਗੁਰਵਿੰਦਰ ਕਮੈਂਟੇਟਰ ਵੀਰੇ, ਬਹੁਤ ਹੀ ਡਿਊਟੀਆਂ ਨਿਭਾਈਆਂ, ਹੁਣ ਇੱਥੇ ਸੇਵਾ ਤੋਂ ਕਰਾਇਆ ਆ ਜਾਊਗਾ। ਆਇਓ ਪਾਲੇ ਜੱਸੀ, ਆਇਓ ਯਾਰ, ਰੌਣਕ ਜੀ ਬਣਦੀ ਹੈ।
ਜਿਹਦੇ ਵਿੱਚ ਘਣੀ ਵਾਲਾ ਏ ਫਸਟ ਤੇ ਸੈਕੰਡ ਘਣੀ ਵਾਲਾ ਬੀ।
ਆਇਓ ਆਇਓ ਆਇਓ। ਆ ਲਓ ਬਾਈ ਜੀ, ਫਸਟ ਵਿਨਰ। ਉਹ ਪਿਆਰ ਨਾਲ, ਪਿਆਰ ਨਾਲ, ਘਣੀਏ ਵਾਲਾ ਏ। ਸੋ ਸਾਡੇ ਤੇਜੀ ਵੀਰ ਬਾਈ, ਰਾਜਾ ਬਾਈ, ਬੰਟੀ ਬਾਈ, ਸੋ ਮੋਹ ਪਿਆਰ ਕਰਕੇ ਪਹੁੰਚੇ ਆ। ਸੋ ਲਓ ਜੀ, ਜ਼ੋਰਦਾਰ ਤਾੜੀਆਂ ਦੇ ਵਿੱਚ
ਲਓ ਜੀ, 5-5 ਫੁੱਟੇ ਕੱਪ।
ਸਨਮਾਨ ਕਰਦੇ ਹੋਏ। ਲਓ ਜੀ, ਹਾਂਜੀ ਰੱਖੋ ਜੀ। ਬੜਾ ਧੰਨਵਾਦ ਆ ਸੱਜਣ ਪਿਆਰਿਆਂ ਦਾ। ਹਰਜੀਤ ਵੀਰਾ ਪਹੁੰਚਿਆ, ਇਹਦੇ ਕੋਲ ਜਦੋਂ ਤੁਸੀਂ ਮਰਜ਼ੀ ਆਵੜਿਓ, ਖੁੱਲੇ ਗੱਪੇ ਲੰਗਰ ਐਨ ਤਿਆਰ ਬਰ ਤਿਆਰ ਹੁੰਦਾ ਤੇ ਬੜਾ ਸਵਾਦ ਬਣਾਉਂਦੇ ਆ। ਖੀਰਾ ਕੀ ਕਤਰ ਕੋ ਖਵਾਇਆ ਸੀ ਮੈਨੂੰ ਉਹਦਾ ਨਾਲ, ਭੁੱਲ ਗਿਆ ਮੈਂ, ਚਵਣ ਪ੍ਰਾਸ਼।
ਇਹ ਆ ਬਈ ਰਾਜਾ ਅੱਬੂਵਾਲ।
ਸੋ ਦਿਲੋਂ ਧੰਨਵਾਦ ਹੈ ਜੀ ਸਾਰਿਆਂ ਦਾ, ਸਾਰੇ ਪਤਵੰਤੇ ਸੱਜਣਾਂ ਦਾ। ਸੋ ਕੱਲ ਨੂੰ ਫਿਰ ਮਿਲਦੇ ਆ ਇਸੇ ਟਾਈਮ, ਇਸੇ ਟਾਈਮ ਤਾਂ ਆਪਾਂ ਇਨਾਮ ਵੰਡ ਸਮਾਰੋਹ ਕਰਾਂਗੇ, ਸੁਬਾਹ ਮਿਲਦੇ ਆ। ਸੋ ਬਾਕੀ ਅਨਮੋਲ ਅਕੈਡਮੀ ਵਾਲੇ ਪਹੁੰਚੇ ਆ ਮੇਰੇ ਜਵਾਨ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਸਾਰੀ ਕਮੇਟੀ ਦਾ, ਨਗਰ ਦਾ, NRI ਭਰਾਵਾਂ ਦਾ। ਬੂਟਾ ਵੀਰ ਵੀ ਪਹੁੰਚਿਆ ਸਾਡਾ ਸਪੈਸ਼ਲ। ਸੋ ਸਾਡੀਆਂ ਟੀਮਾਂ ਪਹੁੰਚੀਆਂ, ਅਮਰ ਦਾ ਧੰਨਵਾਦ ਹੈ, ਤੇਜੀ ਕੋਚ ਦਾ। ਸੋ ਫੋਟੋ ਫਾਟਾਂ ਕਰਾ ਲਓ ਜਿਹਨੇ ਕਰਾਉਣੀਆਂ।
ਲਓ ਜੀ, ਫੋਟੋ ਸੈਸ਼ਨ ਚੱਲ ਰਿਹਾ ਦੋਵੇਂ ਟੀਮਾਂ ਦਾ। ਇੱਧਰ ਘਣੀਏ ਵਾਲਾ ਬੀ ਤੇ ਇੱਧਰ ਹੈਗੀ ਆ ਘਣੀਏ ਵਾਲਾ ਏ। ਯੈਸ, ਆਹੀ ਹੈ ਬਾਈ PB30 live. ਲੈ ਬਾਈ, ਰੀਲ ਬਣ ਰਹੀ ਹੈ ਇੰਸਟਾਗ੍ਰਾਮ ਤੇ ਪਾਉਣ ਨੂੰ। ਵਾਹ।
ਲਓ ਜੀ, ਰੌਣਕਾਂ ਲੱਗੀਆਂ ਵੀਆਂ ਤੇ ਮਿਲਦੇ ਆ ਕੱਲ ਨੂੰ ਸਵੇਰ ਦੇ ਟਾਈਮ। ਜਿਹੜੇ ਮੈਚ ਰਹਿੰਦੇ ਆ ਪਿੰਡ ਵਾਰ ਨਰੋਲ ਦੇ ਹੋਣੇ ਆ ਕੱਲ ਨੂੰ। ਅੱਜ ਕੱਲੇ ਆਲ ਓਪਨ ਦੇ ਮੈਚ ਸੀਗੇ, ਉਹਦਾ ਜਿਹੜਾ ਫਾਈਨਲ ਹੋ ਚੁੱਕਿਆ। ਘਣੀਏ ਵਾਲਾ ਏ ਫਸਟ, ਘਣੀਏ ਵਾਲਾ ਬੀ ਸੈਕੰਡ। ਤੇ ਅਮੋਲ ਅਕੈਡਮੀ ਦੇ ਪਲੇਅਰ ਜਿਹੜੇ ਬਾਈ ਹੋਰੀ ਤਿਆਰ ਕਰ ਰਹੇ ਆ ਨਵੀਂ ਪਨੀਰੀ।